ਹਰ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਦੂਰ ਦੂਰ ਤੋਂ ਸੰਗਤ ਆਉਂਦੀ ਹੈ ਜੀ।
ਸੰਗਤਾਂ ਉੱਥੇ ਆ ਕੇ ਜੇ ਕਿਸੇ ਨੂੰ ਮਾੜਾ ਮੋਟਾ ਕੋਈ ਕੀਤਾ ਕਰਾਤਾ ਕਰਾਇਆ, ਉਹ ਸਾਰੇ ਉੱਥੇ ਚੌਂਕੀਆਂ ਭਰਦੇ ਨੇ। ਪੰਜ ਚੌਂਕੀਆਂ ਭਰਨ ਨਾਲ ਬੇਔਲਾਦ ਜੋੜਿਆਂ ਨੂੰ ਪੁੱਤਰ ਪ੍ਰਾਪਤੀ ਹੁੰਦੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post. ਮੈਂ ਦਾਰਾ ਕਬੱਦੀ ਮੌਜੂਦ ਆ ਜੀ ਪਿੰਡ ਜਰਖੜ, ਗੁਰਦੁਆਰਾ ਮਾਤਾ ਸਾਹਿਬ ਕੌਰ ਮੰਜੀ ਸਾਹਿਬ, ਜਿੱਥੇ ਕਿ ਅੱਜ ਜਿਹੜਾ ਐਤਵਾਰ ਹੋਣ ਕਰਕੇ ਜਿਹੜੀ ਸੰਗਤ ਆ ਉਹ ਵੱਡੀ ਗਿਣਤੀ ਵਿੱਚ ਪਹੁੰਚ ਰਹੀ ਆ। ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਇਸ ਗੁਰਦੁਆਰਾ ਮੰਜੀ ਸਾਹਿਬ ਜਰਖੜ ਦੇ, ਜਿਹੜਾ ਕਿ ਉਹ ਗੁਰਦੁਆਰਾ ਵਾ ਜਿੱਥੇ ਕਿ ਬਹੁਤ ਦੂਰ ਦੂਰ ਦੀ ਜਿਹੜੀ ਸੰਗਤ ਆ ਉਹ ਹੁੰਮ ਹੁਮਾ ਕੇ ਪਹੁੰਚਦੀ ਹੈ ਤੇ ਇੱਥੇ ਜਿਹੜੀਆਂ ਉਹ ਸੁੱਖਾਂ ਬਾਹਰ ਆਉਂਦੀਆਂ ਨੇ। ਆਓ ਤੁਹਾਨੂੰ ਕਰਾਈਏ ਉਸ GURDHWARASAHIB ਦੇ ਦਰਸ਼ਨ। ਮਾਤਾ ਸਾਹਿਬ ਕੌਰ ਜੀ, ਅਸੀਂ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਆਪਣੇ ਬਾਰਾਂ, ਤੇਰਾਂ, ਚੌਦਾਂ ਤਰੀਕ ਨੂੰ ਜਿਹੜਾ ਇੱਥੇ ਸਮਾਗਮ ਕਰਾਏ ਜਾ ਰਹੇ ਹਨ। ਸਾਡੇ ਕੋਲ ਉਹ ਕਮੇਟੀ ਵੀ ਮੌਜੂਦ ਆ ਜਿਹੜੀ ਇੱਥੇ ਪ੍ਰਬੰਧਕ ਕਮੇਟੀ ਆ। ਆਪਾਂ ਕਮੇਟੀ ਨਾਲ ਗੱਲ ਕਰਾਂਗੇ ਵੀ ਜਿਹੜੇ ਇੱਥੇ ਪ੍ਰੋਗਰਾਮ ਕਰਵਾਏ ਜਾ ਰਹੇ ਨੇ, ਕਿਹਨਾਂ ਦੀ ਜਾਂਚ ਕਰਵਾਏ ਰਹੇ ਨੇ, ਕਿੰਨੀ ਤਰੀਕ ਨੂੰ ਕਰਵਾ ਕਰਵਾਏ ਜਾ ਰਹੇ ਨੇ, ਕੌਣ-ਕੌਣ ਉੱਥੇ ਜਿਹੜੀਆਂ ਸ਼ਖਸੀਅਤਾਂ ਨੇ ਉਹ ਪਹੁੰਚ ਰਹੀਆਂ ਨੇ। ਆਓ ਆਪਾਂ ਗੱਲ ਕਰਦੇ ਹਾਂ ਕਮੇਟੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਾਤਾ ਸਾਹਿਬ ਕੌਰ ਜੀ ਮੋਹੀ ਵਾਲਿਆਂ ਦਾ ਪਿੰਡ ਜਰਖੜ ਵਿਖੇ ਇੱਕ ਸੌ ਉੱਨੀਵਾਂ ਜਨਮ ਦਿਹਾੜਾ ਜੋ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਸੋ ਉਸ ਦੇ ਸੰਬੰਧ ਵਿੱਚ ਬਾਰਾਂ ਤਰੀਕ ਨੂੰ, ਬਾਰਾਂ ਅਗਸਤ ਜਾਣੀ ਨਗਰ ਕੀਰਤਨ ਸ੍ਰੀ ਡੰਗੋਰਾ ਜਰਖੜ ਹੁੰਦਾ ਹੋਇਆ ਅੰਤ ਵਿੱਚ ਗੁਰਦੁਆਰਾ ਸਾਹਿਬ ਸਮਾਪਤ ਹੋਵੇਗਾ। ਤੇਰਾਂ ਤਰੀਕ ਨੂੰ ਸਮੂਹ ਰਾਗੀ ਢਾਡੀ ਜੱਥੇ ਹੋਰ ਪਹੁੰਚਣਗੇ। ਚੌਦਾਂ ਅਗਸਤ ਨੂੰ ਲੱਡੂ ਜਲੇਬੀਆਂ ਦਾ ਭੰਡਾਰਾ, ਨਾਲ ਨਾਲ ਹੀ ਨਗਰ ਕੀਰਤਨ, ਹੋਰ ਰਾਗੀ ਢਾਡੀ ਜੱਥੇ ਸਾਰੇ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਸਾਰਿਆਂ ਨੂੰ ਬੇਨਤੀ ਹੈ ਸੰਗਤਾਂ ਨੂੰ ਵੀ ਹੁੰਮ ਹੁਮਾ ਕੇ ਇੱਕ ਸੌ ਉੱਨੀਵੇਂ ਜਨਮ ਦਿਹਾੜੇ ਤੇ ਪਿੰਡ ਜਰਖੜ ਵਿਖੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਸਾਡਾ ਕਮੇਟੀ ਵਾਲਿਆਂ ਦੀ ਇਹੀ ਬੇਨਤੀ ਹੈ ਲੋਕਾਂ ਦੇ ਚਰਨਾਂ 'ਚ ਹੱਥ ਜੋੜ ਕੇ ਵੀ ਸਾਰੇ ਹੁੰਮ ਹੁਮਾ ਕੇ ਚੌਦਾਂ ਤਰੀਕ ਨੂੰ ਤੇ ਬਾਰਾਂ ਤਰੀਕ ਨੂੰ ਨਗਰ ਕੀਰਤਨ ਵਾਲੇ ਜ਼ਰੂਰ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਵੇਂ ਕਿ ਇਹ ਜਗ੍ਹਾ ਬਾਰੇ ਸਾਨੂੰ ਬਹੁਤ ਲੋਕ ਸਵਾਲ ਕਰਦੇ ਹੁੰਦੇ ਨੇ ਵੀ ਇਹ ਗੁਰਦੁਆਰਾ ਕਦੋਂ ਬਣਿਆ ਤੇ ਕਿਹਨਾਂ ਦੀ ਯਾਦ ਬਣਿਆ।
ਇਹ ਧੰਨ ਧੰਨ ਮਾਤਾ ਸਾਹਿਬ ਕੌਰ ਜੀ ਜੋ ਪਿੰਡ ਦੇ ਸਾਡੇ ਮਹਾਂਪੁਰਸ਼ ਸਨ, ਉਹ ਬਾਬਾ ਵਡਭਾਗ ਸਿੰਘ ਦੇ ਚਰਨ ਸੇਵਕ ਸਨ। ਸੋ ਉਹ ਆਪਣੇ ਸੱਚਖੰਡ ਪਿਆਨਾ ਕਰਨ ਤੋਂ ਪਹਿਲਾਂ ਹੀ ਦੱਸ ਗਏ ਸਨ ਸੰਗਤਾਂ ਨੂੰ, ਮੋਹੀ ਵਾਲਿਆਂ ਨੂੰ, ਕਿ ਸਾਡੇ ਸੱਚਖੰਡ ਤੋਂ ਬਾਅਦ ਪਿੰਡ ਜਰਖੜ ਵਿਖੇ ਬਰੋਟਾ ਸਾਹਿਬ ਆ ਜਿਹੜਾ ਇਹ ਸਾਹਮਣੇ, ਵੀ ਉੱਥੇ ਸਾਡਾ ਮੰਜਾ ਰੱਖਣਾ, ਕਿਸੇ ਨੇ ਸਾਨੂੰ ਰੋਣਾ ਨਹੀਂ, ਕਿਸੇ ਨੇ ਸਾਡੀਆਂ ਅਸਥੀਆਂ ਨਹੀਂ ਪਾਉਣੀਆਂ, ਸਾਡੀ ਜਿੱਥੇ ਮਰਜ਼ੀ ਹੋਊਗੀ ਅਸੀਂ ਉੱਥੇ ਰਹਾਂਗੇ। ਸੋ ਉਹਨਾਂ ਦੇ ਕਹਿਣ ਤੱਕ ਜੋ ਉਹਨਾਂ ਦੀ ਚਿੱਠੀ ਸੀਗੀ, ਸੰਗਤਾਂ ਨੇ, ਮੋਹੀ ਵਾਲੀਆਂ ਨੇ ਤੇ ਜਰਖੜਾਂ ਵਾਲੀ ਪੰਚਾਇਤ ਨੇ, ਸਾਰੇ ਸੰਗਤ ਨੇ ਰਲ ਮਿਲ ਕੇ ਉਹਨਾਂ ਦਾ ਸੇਵਾ, ਜਿਵੇਂ ਜਿੱਥੇ ਹੁਣ ਗੁਰਦੁਆਰਾ ਅੰਗੀਠਾ ਸਾਹਿਬ ਬਣਿਆ ਹੋਇਆ ਉੱਥੇ ਉਹ ਸੁਸ਼ੋਭਿਤ ਆ। ਸੋ ਉਹ ਧੰਨ ਧੰਨ ਮਾਤਾ ਸਾਹਿਬ ਕੌਰ ਜੀ ਜੋ ਸਨ, ਉਹ ਸਿਰਫ ਬਾਬਾ ਵਡਭਾਗ ਸਿੰਘ ਜੀ ਮੈੜੀ ਸਾਹਿਬ ਵਾਲਿਆਂ ਦੇ ਚਰਨ ਸੇਵਕ ਸਨ। ਇਹੀ ਉਹ ਸੰਗਤਾਂ ਦਾ ਭਲਾ ਕਰਦੇ ਸੀ। ਹੋ
ਜਿਹੜੀ ਬਾਬਾ ਜੀ ਇੱਥੇ ਤੁਸੀਂ ਬਰੋਟਾ ਕਹਿ ਰਹੇ ਹੋ, ਉਹ ਇਸ ਸਮੇਂ ਸਥਾਪਿਤ ਆ ਇੱਥੇ?
ਹਾਂਜੀ, ਬਰੋਟਾ ਸਾਹਿਬ ਇੱਥੇ ਸਾਬਤਾ ਕੋਈ ਸਾਡੀ ਵੀ ਸੁਰਤ ਤੋਂ ਪਹਿਲਾਂ ਦਾ ਹੀ ਆ, ਵੈਸੇ ਤਾਂ ਹੁਣ ਵੀ ਉਹ ਵਧੀਆ ਹਾਲਤ ਵਿੱਚ ਆ। ਅਤੇ ਸੰਗਤਾਂ ਉੱਥੇ ਆ ਕੇ ਜੇ ਕਿਸੇ ਨੂੰ ਮਾੜਾ ਮੋਟਾ ਕੋਈ ਕੀਤਾ ਕਰਾਦਾ ਕਰਾਇਆ, ਉਹ ਸਾਰੇ ਉੱਥੇ ਚੌਂਕੀਆਂ ਭਰਦੇ ਨੇ। ਪੰਜ ਚੌਂਕੀਆਂ ਭਰਨ ਨਾਲ ਬੇਔਲਾਦ ਜੋੜਿਆਂ ਨੂੰ ਪੁੱਤਰ ਪ੍ਰਾਪਤੀ ਹੁੰਦੀ ਆ। ਅਤੇ ਸੋ ਇਹੀ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਸਾਰੀ ਸੰਗਤ ਮਾਤਾ ਜੀ ਦੇ ਜਨਮ ਦਿਹਾੜੇ ਨੂੰ ਸੰਬੰਧ ਵਿੱਚ ਸਾਰੀ ਸੰਗਤ ਹੁਮ ਹੁਮਾ ਕੇ ਪਹੁੰਚੇ। ਸਾਡੀ ਕਮੇਟੀ ਵੱਲੋਂ ਇਹੀ ਇਹੀ ਬੇਨਤੀ ਆ ਸੰਗਤਾਂ ਦੇ ਚਰਨਾਂ।
ਜਿਵੇਂ ਕਿ ਅਸੀਂ ਦੇਖਿਆ ਵੀ ਜਿਹੜੀ ਸੰਗਤ ਆ ਇੱਥੇ ਜਦੋਂ ਸਮਾਗਮ ਹੁੰਦੇ ਨੇ ਜਾਂ ਐਤਵਾਰ ਦਾ ਦਿਨ ਹੁੰਦਾ, ਕਾਫੀ ਦੂਰੋਂ ਦੂਰੋਂ ਸੰਗਤ ਆਉਂਦੀ ਆ ਤੇ ਬਹੁਤ ਜ਼ਿਆਦਾ ਇੱਥੇ ਜਿਹੜਾ ਇਕੱਠ ਹੁੰਦਾ ਵਾ। ਜਿਹੜੀ ਇੱਥੇ ਜਿਵੇਂ ਅਸੀਂ ਦੇਖਿਆ ਵੀ ਲੋਕ ਦੱਸ ਰਹੇ ਨੇ ਵੀ ਸੁੱਖਾਂ ਵਾਰ ਆਉਂਦੀਆਂ ਨੇ, ਤਾਂ ਕਰਕੇ ਵੀ ਇੱਥੇ ਜਿਹੜਾ ਕਾਫੀ ਇਕੱਠ ਦੇਖਣ ਨੂੰ ਮਿਲ ਰਿਹਾ। ਕੀ ਤੁਸੀਂ ਦੱਸ ਸਕਦੇ ਹੋ ਵੀ ਕਿੰਨੇ ਚਿਰ ਤੋਂ ਜਿਹੜੀ ਕਮ- ਤੁਹਾਡੀ ਕਮੇਟੀ ਹੈ ਇੱਥੇ ਸੇਵਾ ਕਰ ਰਹੀ ਆ ਤੇ ਮਤਲਬ ਜਿਹੜੀ ਇਹ ਗੁਰਦੁਆਰਾ ਇਮਾਰਤ ਬਣੀ ਆ ਕਿੰਨੇ ਚਿਰ ਤੋਂ ਬਣੀ ਆ ਤੇ ਹੋਰ ਇਹ ਬਣ ਰਹੀ ਆ ਜਾਂ ਕਿਵੇਂ ਲੱਗ ਰਿਹਾ ਤੁਹਾਨੂੰ?
ਧੰਨ ਧੰਨ ਮਾਤਾ ਸਾਹਿਬ ਕੌਰ ਜੀਆਂ ਦਾ ਜੋ ਜਨਮ ਦਿਹਾੜਾ ਆਇਆ, ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਸੰਗਤਾਂ ਨੂੰ ਪਹੁੰਚਣ ਲਈ ਅਪੀਲ ਕਰੂੰਗਾ ਕਿ ਬਾਰਾਂ ਅਗਸਤ ਸੋਮਵਾਰ ਵਾਲੇ ਦਿਨ ਨਗਰ ਕੀਰਤਨ ਵਿੱਚ ਸਾਰੇ ਲੋਕ ਸ਼ਮੂਲੀਅਤ ਕਰਨ ਤੇ ਉਸ ਤੋਂ ਬਾਅਦ ਚੌਦਾਂ ਅਗਸਤ ਬੁੱਧਵਾਰ ਵਾਲੇ ਦਿਨ, ਜਿਸ ਦਿਨ ਮਾਤਾ ਜੀ ਦਾ ਜਨਮ ਦਿਹਾੜਾ, ਉਸ ਦਿਨ ਸਮੂਹ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਹੁੰਚਣ ਦੀ ਬੇਨਤੀ ਹੈ ਵੀ ਜ਼ਰੂਰ ਪਹੁੰਚਣ, ਅਪੀਲ ਕਰਦੇ ਹਾਂ। ਸੋ ਜੋ ਇਹ ਗੁਰੂਦੁਆਰਾ ਸਾਹਿਬ ਬਣਿਆ ਮਾਤਾ ਸਾਹਿਬ ਕੌਰ ਜੀਆਂ ਦਾ, ਕਿਉਂਕਿ ਜਿਸ ਤਰ੍ਹਾਂ ਜਰਨੈਲ ਸਿੰਘ ਨੇ ਦੱਸਿਆ ਕਿ ਬਾਬਾ ਵਡਭਾਗ ਸਿੰਘ ਜੀਆਂ ਦੇ ਉਹ ਸੇਵਕ ਸੀ, ਜਿੰਨੇ ਵੀ ਦੀਨ ਦੁਖੀਆਂ ਦੇ ਲੋਕ ਇੱਥੇ ਚੱਲ ਕੇ ਆਉਂਦੇ ਨੇ, ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਕੋਈ ਦੁੱਖ ਹੁੰਦਾ, ਕੋਈ ਜਿੱਦਾਂ ਬੇਔਲਾਦ ਜਾਂ ਜਿਨ੍ਹਾਂ ਦੇ ਨਵੇਂ ਵਿਆਹ ਹੁੰਦੇ ਨੇ, ਉਹ ਸਾਰੇ ਇੱਥੇ ਉਹਨਾਂ ਦੀਆਂ ਸੁੱਖਾਂ ਬਾਹਰ ਹੁੰਦੀਆਂ ਨੇ। ਇਹ ਸਾਡੇ ਜੋ ਬਜ਼ੁਰਗ ਦੱਸਦੇ ਨੇ, ਹੁਣ ਤਾਂ ਬਹੁਤ ਘੱਟ ਰਹਿ ਗਏ ਪਿੰਡ ਦੇ ਵਿੱਚ, ਹੁਣ ਵੀ ਹੈਗੇ ਦੋ ਚਾਰ ਕੀ ਬਜ਼ੁਰਗ ਰਹਿ ਗਏ ਨੇ, ਤੁਸੀਂ ਉਹਨਾਂ ਨਾਲ ਗੱਲ ਕਰੋ ਤਾਂ ਉਹਨਾਂ ਉਹ ਤੁਹਾਨੂੰ ਬਹੁਤ ਬੜਾ ਵਿਸਤਾਰ 'ਚ ਦੱਸਦੇ ਨੇ ਵੀ ਜਿਹੜਾ ਵੀ ਉਹਨਾਂ ਨੇ ਜਾਂ ਜਿਨ੍ਹਾਂ ਨੇ ਵੀ ਉਹਨਾਂ ਦੀ ਸੰਗਤ ਕੀਤੀ ਆ, ਵੀ ਉਹ ਕਿਹੋ ਜਿਹੇ ਇਨਸਾਨ ਸੀ। ਬਿਲਕੁਲ ਸਾਦਾ ਜੀਵਨ ਉਹਨਾਂ ਨੇ ਦੀਨ ਦੁਖੀਆਂ ਦੇ ਲਈ ਆਪਦਾ ਸਾਰਾ ਜੀਵਨ ਤੇ ਜਿੰਨੇ ਜਾਂ ਕੋਈ ਬਿਮਾਰ ਜਾਂ ਕਿਸੇ ਤਰ੍ਹਾਂ ਦੀ ਵੀ ਦੀਨ ਦੁਖੀ ਕੋਈ ਵੀ ਆਉਂਦਾ ਸੀ ਤਾਂ ਉਹਦੀ ਬਾਂਹ ਫੜਦੇ ਸੀ, ਔਰ ਅੱਜ ਵੀ ਫੜ ਰਹੇ ਨੇ, ਚਾਹੇ ਉਹ ਆਪ ਸਰੀਰਕ ਤੌਰ 'ਤੇ ਇੱਥੇ ਨਹੀਂ ਹੈਗੇ, ਪਰ ਉਹਨਾਂ ਦਾ GURDhwarasahib ਸਥਾਪਿਤ ਆ। ਤਕਰੀਬਨ ਪੰਦਰਾਂ ਕੁ ਸਾਲ ਪਹਿਲਾਂ ਇਹ ਬਿਲਡਿੰਗ ਦੀ ਉਸਾਰੀ ਸ਼ੁਰੂ ਕੀਤੀ ਸੀ ਉਹਨਾਂ ਦੀ ਕਿਰਪਾ ਦੇ ਨਾਲ, ਅਤੇ ਤਕਰੀਬਨ ਕਾਫੀ ਹੱਦ ਤੱਕ ਤਕਰੀਬਨ ਅੱਸੀ ਪਚਾਸੀ ਪਰਸੈਂਟ ਬਣ ਕੇ ਤਿਆਰ ਹੋ ਚੁੱਕਿਆ, ਥੋੜ੍ਹਾ ਰਹਿੰਦਾ ਵਾ, ਆਉਣ ਵਾਲੇ ਟਾਈਮ ਦੇ ਵਿੱਚ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਵੀ ਤਿਆਰ ਹੋ ਜੂਗੀ। ਅਤੇ ਅਸੀਂ ਤਾਂ ਹੁਣ ਵੱਧ ਤੋਂ ਵੱਧ ਸੰਗਤਾਂ ਨੂੰ ਜੋੜਨ ਲਈ ਅਪੀਲ ਹੀ ਕਰ ਸਕਦੇ ਹਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਦੁੱਖ ਤਕਲੀਫ, ਕਿਸੇ ਤਰ੍ਹਾਂ ਦੀ ਕੋਈ ਬੰਦੇ ਦਾ ਕੋਈ ਕੰਮ ਕਾਜ, ਜਿੱਥੇ ਉਹਨਾਂ ਦੀ ਲੋੜ ਆ, ਜਿੱਥੇ ਇਹਨਾਂ ਦੀ ਸੇਵਾ ਦੀ ਲੋੜ ਆ, ਮਾਤਾ ਜੀ ਤਾਂ ਆਪ ਉਹਨਾਂ ਦੇ ਉਡੀਕਦੇ ਰਹਿੰਦੇ ਨੇ ਕਿ ਆਓ ਅਤੇ ਸਾਤੋਂ ਜੋ ਸਾਤੋਂ ਸੇਵਾ ਕਰਾਉਣੀ ਆ ਸਾਤੋਂ ਸੇਵਾ ਲੈ ਸਕਦੇ ਨੇ। ਸੋ ਮੈਂ ਤਾਂ ਅਪੀਲ ਕਰਦਾ ਸਾਰੀਆਂ ਸੰਗਤਾਂ ਨੂੰ ਕਿ ਵੱਧ ਤੋਂ ਵੱਧ।
ਜਿਹੜੇ ਮਾਤਾ ਸੀ ਸਨ, ਉਹਨਾਂ ਦਾ ਮੋਹੀ ਪਿੰਡ ਸੀ ਜੀ?
ਨਹੀਂ, ਪਿੰਡ ਉਹਨਾਂ ਦਾ ਜਰਖੜ ਸੀ, ਇੱਥੋਂ ਦੀ ਸਾਡੇ ਪਿੰਡ ਦੀ ਧੀ ਸੀਗੇ ਅਤੇ ਵਿਆਹ ਮੋਹੀ ਹੋਏ ਸੀ। ਅਤੇ ਮੋਹੀ ਵੀ GURDhwarasahib, ਭੋਰਾ ਸਾਹਿਬ ਗੁਰਦੁਆਰਾ ਉੱਥੇ ਵੀ ਬਣਿਆ ਹੋਇਆ, ਉੱਥੇ ਵੀ ਇਕੱਠ ਹੁੰਦਾ ਵਾ, ਐਤਵਾਰ ਨੂੰ ਸੰਗਤਾਂ ਜੁੜਦੀਆਂ ਨੇ ਅਤੇ ਪੂਰਨਮਾਸੀ ਦਾ ਦਿਹਾੜਾ ਉੱਥੇ ਮਨਾਉਂਦਾ, ਜਿਵੇਂ ਇਸ ਤਰ੍ਹਾਂ ਇੱਥੇ ਮੱਸਿਆ, ਪੂਰਨਮਾਸੀ ਅਤੇ ਐਤਵਾਰ ਦਾ ਦਿਹਾੜਾ ਇੱਥੇ ਮਨਾਇਆ ਜਾਂਦਾ।
ਕਿੰਨੇ ਚਿਰ ਤੋਂ ਜਿਹੜੀ ਤੁਹਾਡੀ ਕਮੇਟੀ ਬਣੀ ਹੈ ਸਿੰਘਾਂ ਦੀ, ਕਿੰਨੇ ਚਿਰ ਤੋਂ ਸੇਵਾ ਕਰੀ ਇੱਥੇ?
ਇਹ ਸੰਨ ਵੀਹ ਸੌ ਗਿਆਰਾਂ ਦੇ ਵਿੱਚ ਇਹ ਦੁਬਾਰਾ ਕਮੇਟੀ ਬਣੀ ਆ। ਜਿਵੇਂ ਪਹਿਲਾਂ ਬਾਹਰਲੇ ਬੰਦੇ ਵੀ ਸਾਰੇ ਵਿੱਚ ਇਸ ਕਮੇਟੀ ਦੇ ਲਏ ਗਏ ਸੀ, ਅਲੱਗ-ਅਲੱਗ ਪਿੰਡਾਂ ਦੇ ਜਿਵੇਂ ਹੋਰ ਵੀ ਹੁੰਦੇ ਸੀ, ਪਰ ਮਾਤਾ ਜੀ ਤੋਂ ਤੁਸੀਂ ਕਦੇ ਵੀ ਜੇ ਇਸ ਗੱਲ ਦਾ ਵਿਸਤਾਰ 'ਚ ਜਾਣਾ ਹੋਵੇ ਤਾਂ ਤੁਸੀਂ ਮੋਹੀ ਜਾਓ, ਉੱਥੇ ਉਹਨਾਂ ਦੀ ਹੱਥ ਲਿਖਤ ਅੱਜ ਵੀ ਪਈ ਆ, ਜੋ ਉਹਨਾਂ ਨੇ ਲਿਖਾ ਕੇ ਰੱਖਿਆ ਹੈ ਕਿ GURDhwarasahib ਦੇ ਵਿੱਚ ਜਿਹੜੀ ਕਮੇਟੀ ਆ ਉਹ ਪਿੰਡ ਦੀ ਹੋਣੀ ਚਾਹੀਦੀ ਆ। ਤੁਸੀਂ ਇਸ ਗੱਲ ਨੂੰ ਤੁਸੀਂ ਜਾ ਕੇ ਵੀ ਉੱਥੇ ਦੇਖ ਸਕਦੇ ਹੋ, ਤੁਸੀਂ ਮੋਹੀ ਪਹੁੰਚੋ। ਹੁਣ ਜੋ ਪਿੰਡ ਜੋ ਇਹ ਗਿਆਰਾਂ ਦੇ ਬਾਅਦ ਵਿੱਚ ਜਦੋਂ ਇੱਥੇ ਗੁਰਦੁਆਰੇ ਦੀ ਕਮੇਟੀ ਬਣੀ ਆ, ਇਹ ਤਕਰੀਬਨ ਸਾਰੇ ਦੀ ਸਾਰੀ ਇਹ ਹੁਣ ਨਰੋਲ ਪਿੰਡ ਦੀ ਹੋਈ ਆ। ਪਿੰਡ ਦੇ ਹੀ ਜ਼ਿਆਦਾਤਰ ਜਿੰਨੇ ਸਿਆਣੇ ਬੰਦੇ, ਬਜ਼ੁਰਗ ਜਾਂ ਜੋ ਵੀ ਹੈ ਜਾਂ ਨੌਜਵਾਨ ਵੀ ਨੇ, ਉਹ ਜੁੜੇ ਹੋਏ ਨੇ।
ਜਿਹੜਾ ਗੁਰਦੁਆਰਾ ਉਧਰ ਅੰਗੀਠਾ ਸਾਹਿਬ ਬਣਿਆ ਹੋਇਆ, ਉੱਥੇ ਵੀ ਇਹੀ ਕਮੇਟੀ ਕੰਮ ਕਰਦੀ ਹੈ?
ਨਹੀਂ, ਉੱਥੇ ਉਹਨਾਂ ਦੀ ਅਲੱਗ, ਉਹਨਾਂ ਨੇ ਆਪਣੀ, ਪਹਿਲਾਂ ਤਾਂ ਉਹਨਾਂ ਦੀ ਬੇਟੀ ਆਉਂਦੀ ਹੁੰਦੀ ਸੀ ਇੱਥੇ ਮਾਤਾ ਸਾਹਿਬ ਕੌਰ ਜੀ, ਤੇ ਜਦੋਂ ਉਹਨਾਂ ਦੇ ਗੁਜ਼ਰਨ ਤੋਂ ਬਾਅਦ ਮੇਰੇ ਖਿਆਲ ਅੱਗੇ ਉਹਨਾਂ ਦੀ ਬੇਟੀ ਆਉਂਦੀ ਆ, ਉਹ ਸੇਵਾ ਉੱਥੇ ਕਰਦੇ ਰਹੇ ਨੇ ਕਿ ਸ਼ਾਇਦ ਉਹ ਹੁਣ ਬਾਹਰ ਚਲੇ ਗਏ ਨੇ, ਤਾਂ ਉਹਨਾਂ ਦੇ ਹੋਰ ਕਮੇਟੀ ਮੈਂਬਰ ਜਿਹੜੇ ਹੈਗੇ ਨੇ ਅੰਗੀਠਾ ਸਾਹਿਬ ਦੀ, ਉਹ ਅਲੱਗ ਕਮੇਟੀ ਆ, ਪਰ ਉਹ ਆਪਸ ਦੇ ਵਿੱਚ ਸਹਿਯੋਗ ਨਾਲ ਹੀ ਦੋਨਾਂ ਦੇ ਪਾਸੇ।
ਸਹਿਯੋਗ ਨਾਲ ਹੀ ਦੋਨੇ ਗੁਰਦੁਆਰਿਆਂ ਦਾ।
ਹੁਣ ਜਿਸ ਤਰ੍ਹਾਂ ਹੁਣ ਨਗਰ ਕੀਰਤਨ ਇੱਥੋਂ ਚੱਲ ਕੇ ਸਭ ਤੋਂ ਪਹਿਲਾਂ ਪੜਾਅ ਅੰਗੀਠਾ ਸਾਹਿਬ ਹੀ ਹੋਏਗਾ, ਉਹ ਸਵਾਗਤ ਕਰਦੇ ਨੇ ਅਲੱਗ-ਅਲੱਗ। ਜਦੋਂ ਕੋਈ ਇੱਥੇ ਪ੍ਰੋਗਰਾਮ ਹੁੰਦਾ ਉਹ ਇੱਧਰ ਆਉਂਦੇ ਨੇ, ਜਦੋਂ ਉੱਥੇ ਕੋਈ ਸਮਾਗਮ ਮਨਾਇਆ ਜਾਂਦਾ ਤਾਂ ਉੱਧਰ ਵੀ ਪਹੁੰਚਦੀ ਹੈ ਇਹ ਕਮੇਟੀ।
ਇਹ ਸੀ ਉਹ ਮਾਤਾ ਸਾਹਿਬ ਕੌਰ ਗੁਰਦੁਆਰਾ ਮੰਜੀ ਸਾਹਿਬ ਜਰਖੜ ਦੀ ਪ੍ਰਬੰਧਕ ਕਮੇਟੀ, ਜਿਹੜੀ ਕਿ ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ। ਇਹ ਕਮੇਟੀ ਵੀਹ ਸੌ ਗਿਆਰਾਂ ਤੋਂ ਇਸ ਗੁਰੂ ਘਰ ਦੇ ਨਾਲ ਜੁੜੀ ਹੋਈ ਹੈ, ਜਿੱਥੇ ਇਹਨਾਂ ਨੇ ਵੱਡੀ ਇਹ ਇਮਾਰਤ ਖੜ੍ਹੀ ਕੀਤੀ ਆ। ਉੱਥੇ ਹੀ ਇਲਾਕੇ ਦੀ ਜਿਹੜੀ ਸੰਗਤ ਆ ਉਹ ਵੱਡੀ ਗਿਣਤੀ ਦੇ ਵਿੱਚ ਇਸ ਗੁਰੂ ਘਰ ਦੇ ਨਾਲ ਜੋੜੀ ਹੈ, ਜਿਵੇਂ ਕਿ ਬਾਰਾਂ, ਤੇਰਾਂ, ਚੌਦਾਂ ਤਰੀਕ ਨੂੰ ਇੱਥੇ ਸਾਲਾਨਾ ਸਮਾਗਮ ਜਿਹੜੇ ਕਰਵਾਏ ਜਾ ਰਹੇ ਨੇ, ਉਸ ਸਮਾਗਮਾਂ ਦੇ ਵਿੱਚ ਜਿਹੜੇ ਮਹਾਨ ਸ਼ਖਸੀਅਤਾਂ ਨੇ ਇੱਥੇ ਪਹੁੰਚਣਗੇ। ਆਪ ਸਭ ਨੂੰ ਵੀ ਬੇਨਤੀ ਹੈ ਵੀ ਉਹ ਸਮਾਗਮਾਂ ਦੇ ਵਿੱਚ ਬਾਰਾਂ ਤਰੀਕ ਨੂੰ ਨਗਰ ਕੀਰਤਨ ਸਜਾਇਆ ਜਾਊਗਾ, ਜੋ ਕਈ ਪਿੰਡਾਂ ਦੇ ਵਿੱਚ ਹੁੰਦਾ ਹੋਇਆ ਇਸ ਗੁਰੂ ਘਰ ਦੇ ਵਿੱਚ ਵਾਪਸੀ ਕਰੇਗਾ ਤੇ ਉਸ ਨਗਰ ਕੀਰਤਨ ਦੇ ਦੌਰਾਨ ਪ੍ਰਸਿੱਧ ਢਾਡੀ ਜਥੇ, ਕਥਾਵਾਚਕ ਜਿਹੜੇ ਉਹ ਮਹਾਨ ਸ਼ਖਸੀਅਤਾਂ ਪਹੁੰਚਣਗੀਆਂ। ਅਸੀਂ ਆਪ ਸਭ ਨੂੰ ਬੇਨਤੀ ਕਰਦੇ ਹਾਂ, ਇੱਕ ਇਸ ਗੁਰੂ ਘਰ ਦੇ ਨਾਲ ਜਿਹੜੀ ਅਹਿਮ ਗੱਲ ਜੁੜੀ ਹੋਈ ਆ ਉਹ ਇਹ ਆ ਵੀ ਇਲਾਕੇ ਦੇ ਬਹੁਤ ਦੂਰ ਦੂਰ ਤੋਂ ਜਿਹੜੇ ਲੋਕ ਇਸ ਗੁਰੂ ਘਰ ਦੇ ਵਿੱਚ ਆਉਂਦੇ ਨੇ, ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ ਜਾਂ ਕੋਈ ਵੀ ਮਨੋਕਾਮਨਾ ਪੂਰੀ ਹੁੰਦੀ ਹੈ, ਇਸ ਗੁਰੂ ਘਰ ਦੇ ਵਿੱਚ ਆ ਕੇ ਉਹ ਪੂਰਨ ਪੂਰਨ ਹੁੰਦੀ ਆ। ਤਾਂ ਤੁਸੀਂ ਵੀ ਇਸ ਗੁਰੂ ਘਰ ਦੇ ਵਿੱਚ ਨਾਲ ਜੁੜੋ। ਅਗਰ ਤੁਹਾਡੇ ਕੋਈ ਮਨ ਦੀ ਮਨੋਕਾਮਨਾ ਜਾਂ ਤੁਹਾਡੇ ਘਰ ਦੇ ਵਿੱਚ ਔਲਾਦ ਨਹੀਂ ਹੁੰਦੀ ਜਾਂ ਹੋਰ ਵੀ ਕਿਸੇ ਕਿਸਮ ਦੀਆਂ ਸਮੱਸਿਆਵਾਂ ਹੁੰਦੀਆਂ ਨੇ, ਉਹ ਇਸ ਗੁਰੂ ਘਰ ਦੇ ਵਿੱਚ ਆ ਕੇ ਪੂਰੀਆਂ ਹੁੰਦੀਆਂ ਨੇ। ਹੁਣ ਅਸੀਂ ਇਸ ਕਮੇਟੀ ਦਾ ਧੰਨਵਾਦ ਕਰਦੇ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਬਰੋਟਾ ਸਾਹਿਬ ਦੇ ਵੀ ਜਿਹੜੇ ਇਸ ਟਾਈਮ ਇਸ ਗੁਰੂ ਘਰ ਦੇ ਵਿੱਚ ਸਥਾਪਿਤ ਨੇ। ਆਓ ਆਪਾਂ ਕਰਾਂਗੇ, ਦਿਖਾਈਏ ਤੁਹਾਨੂੰ ਉਹ ਬਰੋਟਾ ਸਾਹਿਬ।
ਇਹ ਜਦੋਂ ਮਾਤਾ ਜੀ ਇੱਥੋਂ ਮੋਹੀ ਤੇ ਇੱਥੇ ਆਉਂਦੇ ਹੁੰਦੇ ਸੀ ਨਾ, ਉਦੋਂ ਉਹਨਾਂ ਨੇ ਇੱਥੇ ਖੜ੍ਹ ਕੇ ਬਚਨ ਕਰਨਾ ਵੀ ਭਾਈ ਜਿਹੜਾ ਵੀ ਕੋਈ ਦੁਖੀ ਹੈ, ਕੋਈ ਹੋਰ ਕੋਈ ਕਸ਼ਟ ਵਾਲਾ ਹੈ ਜਾਂ ਕਿਸੇ ਦਾ ਕਰਿਆ ਕਰਾਇਆ ਹੋਇਆ ਵੀ ਇਹ ਬਰੋਟੇ ਸਾਹਿਬ ਦੀ ਹਾਜ਼ਰੀ ਭਰੋ ਅਤੇ ਇਸ ਬਰੋਟੇ ਨੂੰ ਸਾਡੇ ਵੱਲੋਂ ਮਤਲਬ ਵੀ ਮਾਨਤਾ ਹੈ ਵੀ ਜਿਹੜਾ ਵੀ ਇਹਦੇ ਥੱਲੇ ਬਹਿ ਕੇ ਕੋਈ ਆਪਣੀ ਮਾਨਤਾ ਪੂਰੀ ਕਰੂਗਾ, ਬੈਠੂਗਾ, ਹਾਜ਼ਰੀ ਭਰੂਗਾ, ਉਹਦੀ ਜਿਹੜੀਆਂ ਮਨ ਦੀਆਂ ਭਾਵਨਾ, ਉਹਦੇ ਸੰਕਲਪ ਨੇ ਉਹ ਪੂਰੇ ਹੋਣਗੇ, ਦੁਖੀਆਂ ਦੇ ਦੁੱਖ ਦੂਰ ਹੋਣਗੇ।
ਬਾਬਾ, ਕਿੰਨੇ ਸਾਲ ਹੋ ਗਏ ਬਰੋਟਾ ਸਾਹਿਬ ਨੂੰ?
ਇਹ ਬਰੋਟਾ ਸਾਹਿਬ ਦਾ ਜੀ ਸਾਡੀਆਂ ਚਾਲੀ ਸਾਲ ਤਾਂ ਮੈਨੂੰ ਹੋ ਗਏ ਨੇ।
ਤੇ ਅਜੇ ਵੀ ਹਰਾ ਇਹ ਦੇਖ ਲਓ, ਤੁਸੀਂ ਦੇਖ ਸਕਦੇ ਹੋ ਵੀ ਉਹਦੇ ਪਿੱਪਲ ਜਿਹੜੇ ਪੱਤੇ ਨੇ ਨਾ, ਪੱਤੇ ਵੀ ਅਜੇ ਹਰੇ ਨੇ। ਦੇਖੋ ਨੀਚੇ ਚਾਹੇ ਇਹ ਇਸ ਤਰ੍ਹਾਂ ਦੀ ਹਾਲਤ ਵਿੱਚ ਹੈ, ਪਰ ਉੱਪਰੋਂ ਜਾ ਕੇ ਉਸ ਤਰ੍ਹਾਂ ਦੀ ਇਹਨਾਂ ਦੇ ਜਿਹੜਾ ਲੈਂਟਰ ਛੱਡਿਆ ਹੋਇਆ ਇਸ ਕਮੇਟੀ ਨੇ, ਉੱਪਰ ਜਾ ਕੇ ਵੀ ਤੁਸੀਂ ਦੇਖ ਸਕਦੇ ਹੋ ਜਿਹੜਾ ਬਰੋਟਾ ਹਰਾ ਵਾ। ਤੇ ਬਾਬਾ ਜੀ, ਕਿਹੜੀ ਕਿਹੜੀ ਮਨੋਕਾਮਨਾ ਇੱਥੇ ਪੂਰੀ ਹੁੰਦੀ ਹੈ?
ਇੱਥੇ ਜੀ ਜਿਹੜੀ ਵੀ ਸੁੱਖ ਜੋ ਵੀ ਹੈ, ਕੋਈ ਦੁਖੀ ਹੈ, ਕਿਸੇ ਨੂੰ ਕੋਈ ਹੋਰ ਦੁੱਖ ਹੈ, ਕਿਸੇ ਨੂੰ ਕੋਈ ਹੋਰ ਕੋਈ ਆਪਣੇ ਕਸਰ ਦਾ ਹੈ, ਉਹ ਸਾਰੀਆਂ ਸੁੱਖਾਂ ਇੱਥੇ ਪੂਰੀਆਂ ਹੁੰਦੀਆਂ ਨੇ। ਇੱਥੇ ਪੰਜ ਚੌਂਕੀਆਂ ਭਰਨੀਆਂ ਪੈਂਦੀਆਂ ਨੇ ਨੂੰ, ਇੱਕ ਐਤਵਾਰ ਪੰਜ ਚੌਂਕੀਆਂ ਭਰਨੀਆਂ ਪੈਂਦੀਆਂ ਨੇ।
ਕਿਹੜੇ ਕਿਹੜੇ ਦਿਨ ਆਉਣਾ ਪੈਂਦਾ ਜੀ? ਹਰ ਇੱਕ ਐਤਵਾਰ
ਜੋ ਵੀ ਸਰਧਾ ਨਾਲ ਇੱਥੇ ਆ ਕੇ ਹਾਜ਼ਰੀਆਂ ਭਰਦਾ, ਚੌਂਕੀਆਂ ਭਰਦਾ, ਉਹਦੀਆਂ ਮਨੋਕਾਮਨਾ ਦੂਰ ਹੁੰਦੀਆਂ ਨੇ। ਪੁੱਤਰਾਂ ਵਾਲਿਆਂ ਨੂੰ ਪੁੱਤ ਮਿਲਦੇ ਆ, ਦੁਖੀਆਂ ਦੇ ਦੁੱਖ ਦੂਰ ਹੁੰਦੇ ਆ, ਕਸਰਾਂ ਵਾਲੀਆਂ ਕਸਰਾਂ ਦੂਰ ਹੁੰਦੀਆਂ ਨੇ। ਔਰ ਮਾਤਾ ਜੀ ਵੱਲੋਂ ਇਸ ਬਰੋਟੇ ਨੂੰ ਵਰਦਾਨ ਹੈ, ਜੋ ਵੀ ਜਿਹੜਾ ਵੀ ਇੱਥੇ ਆ ਕੇ ਹਾਜ਼ਰੀ ਭਰੇਗਾ, ਉਹਦੇ ਜੋ ਵੀ ਮਨ ਦੀਆਂ ਭਾਵਨਾ ਹੋਣਗੀਆਂ ਉਹ ਪੂਰੀਆਂ ਹੋਣਗੀਆਂ। ਇਹ ਭਾਈ ਕਾ ਬਰੋਟਾ ਵੱਜਦਾ ਹੈ ਜੀ, ਅਤੇ ਬਹੁਤ ਪਹਿਲਾਂ ਦਾ ਬਰੋਟਾ ਹੈਗਾ ਜੀ ਇਹ, ਉਹ ਕਾਫੀ ਲੰਬੇ ਸਮੇਂ ਤੋਂ ਨਹੀਂ ਦੇਖਦਾ, ਐਵੇਂ ਹੀ ਦੇਖਦੇ ਹਾਂ।
ਭਾਈ ਕਾ ਬਰੋਟਾ ਤੁਸੀਂ। ਅੱਛਾ ਜੀ, ਇਹ ਬਾਬਾ ਜੀ ਦੱਸ ਰਹੇ ਨੇ ਵੀ ਸਾਡੀ ਸੁਰਤ ਤੋਂ ਵੀ ਕਿਤੇ ਪਹਿਲਾਂ ਦਾ ਇਹ ਜਿਹੜਾ ਬਰੋਟਾ ਹੈ, ਭਾਈ ਕਾ ਬਰੋਟਾ ਦਰਖਤ ਨੂੰ ਕਿਹਾ ਜਾਂਦਾ।
ਹਾਂਜੀ।
ਤੇ ਬਾਬਾ ਜੀ ਨੇ ਦੱਸਿਆ ਵੀ ਮਾਤਾ ਸਾਹਿਬ ਕੌਰ ਜੀ ਦੇ ਇਹ ਬਚਨ ਨੇ ਵੀ ਇਹ ਬਰੋਟੇ ਦੇ ਆ ਕੋਲੇ ਆ ਕੇ ਜਿਹੜਾ ਸੁੱਖ ਦਾ ਵਾ, ਪੁੱਤਾ ਪੁੱਤ ਵੀ ਮਿਲਦੇ ਨੇ ਤੇ ਮਨੋਕਾਮਨਾ ਵੀ ਪੂਰੀ ਹੁੰਦੀ, ਜਿਸ ਕਿਸੇ ਨੂੰ ਹੁੰਦੀ ਆ ਤਾਂ ਉਹ ਵੀ ਇੱਥੇ ਦੂਰ ਹੁੰਦੀ ਆ। ਅਸੀਂ ਆਪ ਸਭ ਨੂੰ ਗੁਜ਼ਾਰਿਸ਼ ਕਰਦੇ ਹਾਂ ਬਾਬਾ ਜੀ ਦੇ ਦੱਸਣ ਮੁਤਾਬਕ ਵੀ ਇੱਥੇ ਜਿਹੜੀਆਂ ਸੁੱਖਾਂ ਵਾਰ ਹੁੰਦੀਆਂ ਨੇ, ਤਾਂ ਇੱਕ ਵਾਰੀ ਤੁਸੀਂ ਵੀ ਆ ਕੇ ਇਸ ਗੁਰੂ ਦੇ ਗੁਰੂ ਘਰ ਦੇ ਨਾਲੇ ਦਰਸ਼ਨ ਕਰੋ, ਨਾਲੇ ਬਰੋਟਾ ਸਾਹਿਬ ਜਿਹੜਾ ਭਾਈ ਕਾ ਬਰੋਟਾ ਵਾ ਉਹਨਾਂ ਦੇ ਵੀ ਦਰਸ਼ਨ ਕਰੋ, ਜਿਹੜਾ ਕਿ ਕਾਫੀ ਵੱਡੀ ਜਿਨ੍ਹਾਂ ਦੀ ਕਿ ਉਮਰ ਆ, ਅਸੀਂ ਇੱਕ ਵਾਰ ਫੇਰ ਦੱਸ ਦਈਏ ਵੀ ਇਸ GURDhwarasahib ਦੇ ਵਿੱਚ ਬਾਰਾਂ, ਤੇਰਾਂ, ਚੌਦਾਂ ਤਰੀਕ ਨੂੰ ਸਾਲਾਨਾ ਸਮਾਗਮ ਕਰਾਏ ਜਾ ਜਾ ਰਹੇ ਹਨ। ਬਾਰਾਂ ਤਰੀਕ ਨੂੰ ਨਗਰ ਕੀਰਤਨ ਸਜਾਇਆ ਜਾਊਗਾ ਤੇ ਚੌਦਾਂ ਤਰੀਕ ਨੂੰ ਭੋਗ ਪਾਏ ਜਾਣ। ਆਪ ਸਭ ਸੰਗਤ ਬਹੁਤ ਹੀ ਹੁੰਮ ਹੁਮਾ ਕੇ ਸਰਧਾ ਦੇ ਨਾਲ ਇੱਥੇ ਪਹੁੰਚੋ ਤੇ ਗੁਰੂ ਘਰ ਦੇ ਦਰਸ਼ਨ ਕਰੋ। ਮਿਹਰਬਾਨੀ, thank you ਜੀ। ਠੀਕ ਹੈ ਜੀ। ਸਾਹਿਬ ਗੁਰਦੁਆਰਾ ਦੇ ਵਿੱਚ ਜਿੱਥੇ ਕਿ ਬਾਬਾ ਜੀ ਸਾਨੂੰ ਮਿਲਣੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਜਿਵੇਂ ਕਿ ਗੁਰਦੁਆਰਾ ਮੰਜੀ ਸਾਹਿਬ ਜਰਖੜ ਮਾਤਾ ਸਾਹਿਬ ਕੌਰ, ਇਸ ਗੁਰਦੁਆਰੇ ਦੇ ਵਿੱਚ ਜਿਹੜੀ ਸੰਗਤ ਆ ਬਹੁਤ ਦੂਰ ਦੁਰਾਡੇ ਦੀ ਸੰਗਤ ਇੱਥੇ ਆਉਂਦੀ ਆ। ਜਿਵੇਂ ਕਿ ਅਸੀਂ ਸੁਣਿਆ ਵੀ ਇੱਥੇ ਜਿਹੜੀਆਂ ਸੁੱਖਾਂ ਨੇ ਉਹ ਬਾਹਰ ਆਉਂਦੀਆਂ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮਹਾਰਾਜ ਦੇਖੋ, GURDhwarasahib ਮੰਜੀ ਸਾਹਿਬ ਆਪਣੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਜਾਣੀ ਮਹਾਰਾਜ ਜਿਨ੍ਹਾਂ ਨੂੰ ਵੀ ਫਲ ਪਾਉਂਦੇ ਆ, ਰਾਸ ਆਉਂਦਾ ਹੈ। ਠੀਕ ਆ ਜੀ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵੀਰ ਜੀ, ਤੁਸੀਂ ਵੀ ਇੱਥੇ ਸੇਵਾ ਕਰਦੇ ਹੋ, ਅਕਸਰ ਅਸੀਂ ਜਦੋਂ ਆਉਂਦੇ ਹਾਂ ਅਸੀਂ ਦੇਖਿਆ ਤੁਸੀਂ ਜੋੜਾ ਜੋੜਿਆਂ ਦੀ ਸੇਵਾ ਕਰਦੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਇੱਥੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ ਜੀ, ਦੂਰ ਦੂਰ ਤੋਂ ਸੰਗਤ ਆਉਂਦੀ ਹੈ ਜੀ।
ਠੀਕ ਹੈ। ਸਾਡੇ ਕੋਲ ਬੀਬੀਆਂ ਨੇ ਜਿਹੜੀਆਂ ਇੱਥੋਂ ਦੀ ਸੰਗਤ ਆ, ਜਿਹੜੀ ਸੰਗਤ ਦੂਰੋਂ ਨੇੜੇ ਆਉਂਦੀ ਆ, ਉਹ ਬੀਬੀਆਂ ਵੀ ਮੌਜੂਦ ਨੇ। ਆਪਾਂ ਉਹਨਾਂ ਬੀਬੀਆਂ ਨਾਲ ਵੀ ਗੱਲ ਕਰਾਂਗੇ। ਤੁਸੀਂ ਕਿਹੜੇ ਪਿੰਡ ਤੋਂ ਆਏ ਹੋ ਜੀ?
ਅਸੀਂ ਸਰੀਂ ਪਿੰਡ ਤੋਂ ਆਏ ਵੀਰ।
ਤੁਸੀਂ ਹਰ ਇੱਕ ਐਤਵਾਰ ਆਉਂਦੇ ਹੋ?
ਹਾਂਜੀ, ਹਰੇਕ ਐਤਵਾਰ ਆਉਂਦੇ ਹਾਂ ਅਸੀਂ।
ਜਿਵੇਂ ਕਿ ਅਸੀਂ ਦੇਖਿਆ ਵੀ ਇੱਥੇ ਸੁਣਨ 'ਚ ਆਇਆ ਵੀ ਬਹੁਤ ਦੂਰੋਂ ਦੂਰੋਂ ਜਿਹੜੀ ਸੰਗਤ ਆਉਂਦੀ ਆ ਇੱਥੇ, ਕਹਿੰਦੇ ਨੇ ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ ਉਹ ਇੱਥੇ ਜਦੋਂ ਸੁੱਖ ਨਾਲ ਸੁੱਖ ਦਾ ਉਹਨਾਂ ਦੇ ਔਲਾਦ ਵੀ ਹੁੰਦੀ ਆ, ਜਿਨ੍ਹਾਂ ਦੇ ਕੋਈ ਵੀ ਕਾਰਜ ਹੋਣ ਉਹ ਇੱਥੋਂ ਸੰਵਾਰੇ ਜਾਂਦੇ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਕਹਿੰਦੇ ਹਰ ਐਤਵਾਰ ਆਉਂਦੇ ਹਾਂ, ਹਰ ਸਾਲ ਵੀ ਆਉਂਦੇ ਹਾਂ, ਨਾ ਵਿੱਚ ਐਤਵਾਰ ਨੂੰ ਟਾਈਮ ਹੋਵੇ। ਬਹੁਤ ਵਧੀਆ ਸੁੱਖਾਂ ਬਾਰ ਆਉਂਦੀਆਂ ਨੇ ਇੱਥੇ।
ਕਿੰਨੀ ਕਿੰਨੀ ਦੂਰੋਂ ਲੋਕ ਆਉਂਦੇ ਨੇ ਇੱਥੇ?
ਬਹੁਤ ਦੂਰੋਂ ਆਉਂਦੇ ਆ ਜੀ। ਹਾਂ ਹਾਂਜੀ, ਅਸੀਂ ਵੀ ਹਰੇਕ ਐਤਵਾਰ ਆਉਂਦੇ ਹਾਂ।
ਤੁਸੀਂ ਵੀ ਹਰ ਇੱਕ ਐਤਵਾਰ ਆਉਂਦੇ ਹੋ?
ਨਗਰ ਕੀਰਤਨ ਹੁੰਦਾ ਸਾਲ ਬਾਅਦ, ਉਹਦੇ ਤੇ ਵੀ ਆਉਂਦੇ ਹਾਂ ਮੱਥਾ ਟੇਕ।
ਹੁਣ ਬਾਰਾਂ ਤਰੀਕ ਨੂੰ ਨਗਰ ਕੀਰਤਨ ਹੈ ਇੱਥੇ।
ਹਾਂਜੀ, ਆਵਾਂਗੇ, ਅਸੀਂ ਸਾਰੇ ਆਉਂਦੇ ਹਾਂ, ਸਾਰਾ ਪਿੰਡ।
ਮਾਤਾ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਬਲਜੀਤ ਕੌਰ ਹੈ ਜੀ।
ਤੁਸੀਂ ਕਿਹੜੇ ਪਿੰਡ ਤੋਂ ਆਉਂਦੇ ਹੋ?
ਅਸੀਂ ਵੀ ਸਰੀਂ ਤੋਂ ਹੀ ਆ ਜੀ।
ਮਾਤਾ, ਜਿਵੇਂ ਕਿ ਤੁਹਾਡੀ ਉਮਰ ਜ਼ਿਆਦਾ ਵਾ, ਤੁਸੀਂ ਸਿਆਣੇ ਹੋ, ਜਿਵੇਂ ਕਿ ਅਕਸਰ ਸੁਣਨ ਨੂੰ ਦੇਖਿਆ ਵੀ ਇੱਥੇ ਜਿਹੜੇ ਲੋਕ ਨੇ ਕਾਫੀ ਦੂਰੋਂ ਦੂਰੋਂ ਆਉਂਦੇ ਨੇ, ਵੀ ਇੱਥੇ ਸੁੱਖਾਂ ਵਾਰ ਆਉਂਦੀਆਂ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇੱਥੇ ਹਾਂਜੀ ਸੁੱਖਾਂ ਵਾਰ ਆਉਂਦੀਆਂ ਨੇ। ਇੱਥੇ ਹਰੇਕ ਐਤਵਾਰ ਨਗਰ ਕੀ ਉਹ ਲੱਗਦੇ ਆ, ਕੀਰਤਨ ਕਰਦੇ ਆ ਜੀ। ਉਹ ਚਾਰ ਵਜੇ ਤੱਕ ਸੁਣ ਕੇ ਉੱਥੇ ਸਾਰੀਆਂ ਉਹਨਾਂ ਦੀਆਂ ਸੁੱਖਾਂ ਬਾਹਰ ਆਉਂਦੀਆਂ ਨੇ, ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਕੀ ਕਹਿਣਾ ਚਾਹੁੰਦੇ ਮਾਤਾ?
ਅੜੇ ਹੋਏ ਕੰਮ ਭੂਆ ਮਾਈ ਸਭ ਦੇ ਕਰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਭ ਨੂੰ ਸੁੱਖਾਂ।
ਤੁਸੀਂ ਤੁਸੀਂ ਵੀ ਆਉਂਦੇ ਇੱਥੇ?
ਹਾਂਜੀ, ਅਸੀਂ
ਤੁਸੀਂ ਕਹਿਣਾ ਚਾਹੁੰਦੇ ਹੋ ਉਹ ਲੋਕਾਂ ਨੂੰ ਜਿਹੜੇ ਦੂਰ ਦਰਾਡੇ ਬੈਠੇ ਨੇ, ਜਿਹੜੇ ਕਿ ਇੱਥੇ ਆਉਣਾ ਚਾਹੁੰਦੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਸਾਰੇ ਆਉਣ ਇੱਥੇ ਹਾਂਜੀ।
ਜਿਵੇਂ ਕਿ ਤੁਸੀਂ ਦੇਖਿਆ ਇਹ ਉਹ ਸੰਗਤ ਆ ਜਿਹੜੀ ਹਰ ਇੱਕ ਵਾਰ ਹਰ ਇੱਕ ਐਤਵਾਰ ਨੇੜੇ ਦੂਰੋਂ ਚੱਲ ਕੇ ਆਉਂਦੀ ਆ। ਜਿਵੇਂ ਕਿ ਮਾਤਾ ਜੀ ਉਹਨਾਂ ਨੇ ਦੱਸਿਆ ਵੀ ਇੱਥੇ ਹਰ ਇੱਕ ਸੁੱਖਣਾ ਪੂਰੀ ਹੁੰਦੀ ਆ, ਜਿਹੜੀ ਕਿ ਇੱਥੇ ਆਪਾਂ ਸੁੱਖਦੇ ਆ, ਮਨੋਕਾਮਨਾ ਪੂਰੀ ਹੁੰਦੀ ਆ। ਕਸਰ ਕਿਸੇ ਵੀ ਇਨਸਾਨ ਨੂੰ, ਕਿਸੇ ਵੀ ਵਿਅਕਤੀ ਨੂੰ ਕੀਤਾ ਕਰਾਇਆ ਜਿਹੜਾ ਵੀ ਉਹ ਇੱਥੇ ਜਿਹੜੇ ਦੁੱਖ ਦੂਰ ਹੁੰਦੇ ਹਨ। ਤੇ ਇਹ ਅਸੀਂ ਤੁਹਾਨੂੰ ਦੱਸ ਦਈਏ ਜਿਹੜੀ ਇਹ ਜਗ੍ਹਾ ਵਾ, ਅਗਰ ਲੁਧਿਆਣੇ ਤੋਂ ਆਉਣਾ, ਲੁਧਿਆਣੇ ਤੋਂ ਜਦੋਂ ਆਪਾਂ ਮਲੇਰਕੋਟਲਾ ਨੂੰ ਜਾਂਦੇ ਆ, ਮਲੇਰਕੋਟਲਾ ਲੁਧਿਆਣਾ ਮਲੇਰਕੋਟਲਾ ਰੋਡ ਤੇ ਜਰਖੜ ਪਿੰਡ, ਜਿੱਥੇ ਕਿ ਤਾਜ ਰਿਸੋਰਟ ਆ, ਉਹ ਤਾਜ ਰਿਸੋਰਟ ਦੇ ਨਾਲੋਂ ਇਹ ਜਰਖੜ GURDhwarasahib ਨੂੰ ਸੜਕ ਆਉਂਦੀ ਆ। ਜਦੋਂ ਵੀ ਕਿਤੇ ਤੁਸੀਂ ਦਰਸ਼ਨ ਕਰਨ ਦਾ ਤੁਹਾਨੂੰ ਮੌਕਾ ਮਿਲੇ ਤਾਂ ਲੁਧਿਆਣੇ ਤੋਂ ਮਲੇਰਕੋਟਲਾ ਰੋਡ ਦੇ ਵਿੱਚ ਗੁਰਦੁਆਰਾ ਆਲਮਗੀਰ ਵੀ ਇੱਥੇ ਨੇੜੇ ਹੀ ਪੈ ਜਾਂਦਾ, ਉੱਥੇ ਇਹ ਗੁਰਦੁਆਰਾ ਸਥਾਪਿਤ ਆ ਜਿੱਥੇ ਕਿ ਹਰ ਇੱਕ ਸੁੱਖਾਂ ਪੂਰੀਆਂ ਹੁੰਦੀਆਂ ਨੇ। ਤੁਸੀਂ ਵੀ ਇੱਕ ਵਾਰੀ ਟਾਈਮ ਕੱਢਿਓ ਤੇ ਇੱਥੇ ਦਰਸ਼ਨ ਜ਼ਰੂਰ ਕਰਿਓ। ਮਿਹਰਬਾਨੀ, thank you ਜੀ।